ਕੌਡੀ, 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 ਕੌਡੀ।
ਹੈ। ਅੱਜ ਕਹਿੰਦੇ ਚੈਂਪੀਅਨਸ਼ਿਪ ਚੱਲਦੀ ਹੈ। ਆਓ ਸਾਹਮਣੇ ਕਹਿੰਦੇ ਸਿਰੇ ਦਾ ਮੈਚ ਹੈ। ਅੰਬਾ ਸੁਰ ਸਿੰਘ ਦੀ ਧਰਤੀ ਦਾ ਸਿਰ ਤੇ ਬੰਨ੍ਹਿਆ ਰੁਮਾਲ ਵੀ ਬੜਾ ਫਬਦਾ ਹੈ। ਜਿਵੇਂ ਕੁੜੀਆਂ ਗਿੱਧੇ 'ਚ ਬੋਲੀ ਪਾਉਂਦੇ ਆਉਂਦੀਆਂ ਨੇ ਕਿ ਦੱਸ ਤੇਰੇ ਕੀ ਲੱਗਦੇ, ਮੁੰਡੇ ਚਿੱਟਿਆਂ, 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 ਚਿੱਟਿਆਂ ਰੁਮਾਲਾਂ ਵਾਲੇ।
ਲਓ ਡੀਂਗ ਪਿੰਡ ਵਾਲਾ ਮੋਹਿਤ ਇਸ ਸਮੇਂ ਫੜਿਆ ਹੋਇਆ ਗੁੱਟ, ਕੈਂਚੀ ਲੱਗੀ ਹੋਈ ਆ। 30 ਸੈਕਿੰਡਾਂ ਦੇ ਵਿੱਚ ਆਹ ਮੁੰਡੇ ਨੇ ਕਹਿੰਦੇ ਬੱਲੇ ਬੱਲੇ, ਬੱਲੇ ਬੱਲੇ ਕਰਵਾ ਦਿੱਤੀ ਆ ਬਾਈ। ਤਾੜੀਆਂ ਫਿਰ ਵੱਜਣਗੀਆਂ, ਤਾੜੀਆਂ ਫਿਰ ਵੱਜਣਗੀਆਂ। ਪਰ ਅੰਬਾ ਵਿੱਚ ਨਾ ਆਏ ਨੌਜਵਾਨ। ਅੰਬਾ ਇਸ ਵੇਲੇ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਤਿਆਰ ਹੈ। ਸ਼ੀਲੂ ਤਿਆਰ ਹੈ, ਨਾਲ ਕਹਿੰਦੇ ਅਮਨਾ ਤਿਆਰ ਹੈ। ਆਹ ਸ਼ੀਲੂ ਦੇ ਨਾਲ ਟੱਕਰ, ਦੁਨੀਆ ਦੇ ਦੋ ਵੱਡੇ ਮੱਲਾਂ ਦੀ ਸਿਰੇ ਦੀ ਟੱਕਰ ਹੈ। ਪਹਿਲੀ ਰੇਡ ਤੇ ਜੱਫਾ ਲੱਗਦਾ ਕਿ ਨਹੀਂ? ਵਾਹ ਓਏ ਨੌਜਵਾਨ, ਤਾੜੀਆਂ ਫਿਰ ਤੋਂ ਜ਼ੋਰਦਾਰ।
ਜੀ ਟੋਨੀ ਮੁਲਤਾਨੀ ਜੀ, ਸੰਦੀਪ ਜਿੰਮੀ ਜੀ, ਬਹੁਤ ਸਤਿਕਾਰਯੋਗ ਸ਼ਖਸੀਅਤ ਨੇ, ਇਹ ਬਹੁਤ ਵੱਡਾ ਬਿਜ਼ਨਸਮੈਨ ਹੈ, ਪਰ ਜਦੋਂ ਏਰੀਏ ਦੇ ਵਿੱਚ ਡਾਕਟਰ ਸਾਹਿਬ ਕੋਈ ਵੀ ਕਰ ਦੇਣ ਸਪਰੇਅ ਗਰਾਊਂਡ ਦੇ, ਕੋਈ ਵੀ ਕਰ ਦੇਣ। ਕਾਲੀ ਪੋਹੇਵਾ ਜੀ, ਟੋਨੀ ਮੁਲਤਾਨੀ ਜੀ, ਸੰਦੀਪ ਜਿੰਮੀ ਜੀ, ਬਹੁਤ ਸਤਿਕਾਰਯੋਗ ਸ਼ਖਸੀਅਤ ਨੇ, ਇਹ ਬਹੁਤ ਵੱਡਾ ਬਿਜ਼ਨਸਮੈਨ ਹੈ, ਪਰ ਜਦੋਂ ਏਰੀਏ ਦੇ ਵਿੱਚ ਆਉਂਦਾ, ਸਧਾਰਨ ਜਿਹੀ ਜ਼ਿੰਦਗੀ। ਲਓ ਸ਼ੀਲੂ, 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 ਸ਼ੀਲੂ ਤੇ ਰਾਜੂ, ਸ਼ੀਲੂ ਤੇ ਰਾਜੂ। ਆਹ ਕਬੱਡੀ, ਕਬੱਡੀ ਹੋ ਗਈ ਹੈ ਨੀ ਸਾ, ਕਮਾਲ ਦਾ ਜੱਫਾ। ਆਹ ਸ਼ੀਲੂ ਛਾ ਗਿਆ ਵਿੱਚ ਦੁਨੀਆ ਦੇ। ਆਹ ਮੰਗੋ ਸੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਊਂਡਾਂ ਖੌਫ ਪੈਂਦਾ। ਆਹ ਜਿਵੇਂ ਦੁਨੀਆ ਡਰੇ ਕਰੋਨੇ ਤੋਂ, ਇਹਦਾ ਵਿੱਚ ਗਰਾਊਂਡਾਂ ਖੌਫ ਪੈਂਦਾ। ਜਿਵੇਂ ਦੁਨੀਆ ਡਰੇ ਕਰੋਨੇ ਤੋਂ, ਇਹਦਾ ਵਿੱਚ ਗਰਾਊਂਡਾ ਸਾਂਝੀ। ਅਗਲੀ ਕਬੱਡੀ ਪਾਉਣ ਦੇ ਵਾਸਤੇ ਸੁਰ ਸਿੰਘ ਵਾਲਾ ਅੰਬਾ ਆ ਗਿਆ। ਲੈ ਵੀ ਮੋਹਿਤ, ਲੋਕੀ ਚਾਹੁੰਦੇ ਨੇ ਜੇ ਸ਼ੀਲੂ ਨਾਲ ਟੱਕਰ ਹੋ ਜਾਏ, ਕੋਈ ਕਹਿੰਦਾ ਵੀ ਜੇ ਮੋਹਿਤ ਨਾਲ ਟੱਕਰ ਹੋ ਜਾਏ। ਆ ਸ਼ੀਲੂ, ਸ਼ੀਲੂ, ਸ਼ੀਲੂ ਤੇ ਅੰਬਾ, ਆ ਸ਼ੀਲੂ ਤੇ ਅੰਬਾ, ਬੱਲੇ ਬੱਲੇ ਹੋਈ ਪਈ। ਅਰੇ ਸਹੇ ਆਓ, ਬਾਏ, ਬਾਏ, ਬਾਏ। ਤੇ ਅੰਦਰ ਵਾਲਾ ਮੁੰਡਾ ਚਾਰ ਮੰਨੇ ਪਰਮੰਨੇ ਨੇ ਹਰਿਆਣੇ ਵਾਲੇ, ਕਿਹੜਾ ਜੱਫਾ ਲਾਊਗਾ? ਆ ਇਧਰਲੇ ਪਾਸੇ ਹਲਕਾ ਜਿਹਾ ਟੱਚ ਹੁੰਦਾ ਹੋਇਆ। ਸੋ ਕੀ ਇਸ਼ਾਰੇ ਨੇ ਸਾਡੇ ਰੈਫਰੀ ਸਾਹਿਬਾਨ, ਸਾਡੇ ਕਾਲੀ ਪੋਹੇਵਾ ਜੀ, ਟੋਨੀ ਮੁਲਤਾਨੀ, ਸੰਦੀਪ ਜਿੰਮੀ ਜੀ, ਗੁਰਦੇਵ ਸਿੰਘ ਜੀ, ਸੋਢੀ ਧਾਮੀ ਜੀ ਤੇ ਨੀਟਾ ਮਰਿਆਣੇ ਜੀ, ਸਾਰੇ ਸਤਿਕਾਰ ਦੇ ਯੋਗ ਵੀਰ। ਪਹਿਲਾ ਪ੍ਰਾਈਜ਼ ਕੁਲਦੀਪ ਵੜੈਚ ਸੈਦੋਵਾਲ ਪਿੰਡ ਹੈ, ਜ਼ਿਲ੍ਹਾ ਕਪੂਰਥਲਾ ਦਾ। ਰਾਜੂ ਕੋਟਲੇ ਭੜੀ ਵਾਲਾ, ਆਹ ਸ਼ੀਲੂ ਸਿੱਧਾ ਹੀ ਲੱਗ ਗਿਆ, ਆਹ ਸਿੱਧਾ ਹੀ ਲੱਗ ਗਿਆ। ਆ ਕਬੱਡੀ, ਕਬੱਡੀ ਹੋਈ ਪਈ ਆ। ਨਹੀਂ ਸਾ, ਕਮਾਲ ਦਾ ਕਬੱਡੀ ਖਿਡਾਰੀ ਆ। ਰਾਜੂ ਤੇ ਸ਼ੀਲੂ ਦਾ ਮੁਕਾਬਲਾ।
ਅੱਜ ਦੇ ਕਹਿੰਦੇ ਹਰਿਆਣੇ ਦੇ ਵਿੱਚ ਸਿਰਾ ਲੱਗਿਆ ਪਿਆ, ਅੱਜ ਦੇ ਕਬੱਡੀ ਦੇ ਵਿੱਚ ਸਿਰਾ ਲੱਗਿਆ ਪਿਆ ਹੈ।
ਜਿਹੜਾ ਵੀ ਪਿਆਰ ਨਾਲ, ਪਿਆਰ ਨਾਲ ਆ ਜਿਹੜਾ ਲੈ ਵੀ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।